ਫਗਵਾੜਾ ਨੇੜਲੇ ਪਿੰਡ ਪਾਣੋ ਕੀ ਵਿਖੇ ਮਾਹੌਲ ਉਸ ਸਮੇਂ ਤਣਾਅਪੂਰਨ ਬਣ ਗਿਆ ਜਦੋਂ ਇੱਥੇ ਪੰਚਾਇਤ ਵੱਲੋਂ ਬਾਬਾ ਸਾਹਿਬ ਅੰਬੇਦਕਰ ਭਵਨ ਦੇ ਕੰਮ ਦਾ ਨੀਂ ਪੱਥਰ ਰੱਖਿਆ ਜਾ ਰਿਹਾ ਸੀ ਤਾਂ ਇਸੇ ਦੌਰਾਨ ਇੱਥੇ ਇੱਕ ਅਨੂ ਨਾਮਕ ਔਰਤ ਆਈ ਅਤੇ ਉਸਨੇ ਬਾਬਾ ਸਾਹਿਬ ਪ੍ਰਤੀ ਪ੍ਰਤੀਪ ਦੀ ਸ਼ਬਦਾਵਲੀ ਬੋਲੀ ਜਿਸ ਨੂੰ ਲੈ ਕੇ ਸਮੂਹ ਪੰਚਾਇਤ ਅਤੇ ਪਿੰਡ ਵਾਸੀ ਅਤੇ ਬਾਬਾ ਸਾਹਿਬ ਜੀ ਦੇ ਨਾਂ ਤੇ ਬਣੀਆਂ ਜੱਥੇਬੰਦੀਆਂ ਵਿੱਚ ਭਾਰੀ ਰੋਸ ਪਾਇਆ ਗਿਆ ਅਤੇ ਉਨ੍ਹਾਂ ਨੇ ਸਤਨਾਮਪੁਰਾ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਜਿੱਥੇ ਆ ਕੇ ਉਕਤ ਔਰਤ ਅਨੂ ਵੱਲੋਂ ਸਾਰਿਆਂ ਕੋਲੋਂ ਮਾਫੀ ਮੰਗੀ ਗਈ ਅਤੇ ਆਪਣੀ ਕੀਤੀ ਗਲਤੀ ਤੇ ਪਛ ਸਾਹਬ ਕੋਈ ਗਲਤ ਬੋਲਿਆ ਜਾਂ ਮੈਂ ਬਾਬਾ ਸਾਹਿਬ ਨੂੰ ਗਲਤ ਬੋਲਿਆ ਮੈਂ ਉਤਤਰਾ ਦਾ ਬਹੁਤ ਆਦਰ ਕਰਦੀ ਆ ਪਰ ਜੇ ਤੁਹਾਡੇ ਸਭ ਦੇ ਮਨਾਂ ਨੂੰ ਏ ਚੀਜ਼ ਦੀ ਪਲੇਸ ਪਹੁੰਚਿਆ ਤਾਂ ਮੈਂ ਉਸ ਚੀਜ਼ ਲਈ ਬਹੁਤ ਮੈਂ ਮਾਫੀ ਮੰਗਦੀ ਹਾਂ ਸੋਰੀ ਜੈ ਭੀਮ ਜੈ ਭਾਰਤ ਓਕੇ ਬੈਠੋ ਜੈ ਭੀਮ ਜੈ ਭਾਰਤ ਨਮੋ ਬਦਾਏ ਜੈ ਗੁਰਦੇਵ ਧੰਨ ਗੁਰਦੇਵ ਅੱਜ ਸਾਡੇ ਪਾਣੂ ਕੀ ਵਿੱਚ ਸਾਰੀ ਨਗਰ ਪੰਚਾਇਤ ਔਰ ਸਾਡੀ ਡਾਕਟਰ ਬਾਬਾ ਸਾਹਿਬ ਨੂੰ ਮਿਲ ਕੇ ਨੌਜਵਾਨ ਸਭਾ ਉੱਥੇ ਡਾਕਟਰ ਅੰਬੇਡਕਰ ਭਵਨਜੀ ਦਾ ਜਿਹੜਾ ਹਾਲ ਦਾ ਭਵਨ ਦਾ ਨਿਪਟਾ ਰੱਖਣ ਲਈ ਸੀਗੇ ਤਾਂ ਉੱਥੇ ਇੱਕ ਅਨੂਣਾਰੀ ਲੇਡੀਜ਼ ਜਿਸ ਨੇ ਆ ਕੇ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਪ੍ਰਤੀ ਬਹੁਤ ਦੰਦੀਆ ਪਦੀਸ਼ਮਦਾਵਲੀ ਬੋਲੀ ਔਰ ਸਾਡੀ ਨੌਜਵਾਨ ਸਭਾ ਜਿਹੜੀ ਉਹਨਾਂ ਨੇ ਮੌਕੇ ਤੇ ਐਕਸ਼ਨ ਲੈ ਕੇ ਉਹਨਾਂ ਉੱਪਰ ਥਾਣਾ ਸਤਨਾਪੁਰਾ ਵਿੱਚ ਆ ਕੇ ਜਿਹੜੀ ਉਹਨਾਂ ਉੱਪਰ ਮਾਮਲਾ ਜਿਹੜੀ ਕੰਪਲੀਟ ਆ ਉਹ ਦਿੱਤੀ ਔਰ ਇੱਥੇ ਸਾਰੇ ਪਤਵੰਤੇ ਮੋਤਵਰ ਸੱਜਣਾ ਵਿੱਚ ਜਿੰਨੇ ਵੀ ਮੋਤਵਾਰ ਸੱਜਣ ਫਗਵਾੜਾ ਸ਼ਹਿਰ ਤੇ ਆਏ ਸੀਗੇ ਸਾਰਿਆਂ ਦੀ ਮੋਤਵਾਰ ਬਿਅਕਤੀਆਂ ਦੀ ਮੌਜੂਦਗੀ ਵਿੱਚ ਜਿਹੜੀ ਲੇਡੀਜ਼ ਨੇ 바ਵਾ ਸਾਹਿਬ ਡਾਕਟਰ ਭੀਮਰਾਓਂ ਅੰਬੇਡਕਰ ਜੀ ਪ੍ਰਤੀ ਜਿਹੜੀ ਗਲਤ ਸ਼ਬਦਾਵਲੀ ਬੋਲੀ ਸੀਗੀ ਉਹਨਾਂ ਨੇ ਉਹਨਾਂ ਦੀ ਜਿਹੜੀ ਸੌਰੀ ਆ ਜਾਂ ਗਲਤੀ ਆ ਜਾਂ ਮਾਫੀ ਆ ਮੰਗ ਲਈ ਆ ਔਰ ਸਾਡੀ ਜਿਹੜੀ ਭਾਣੋਕੀ ਦੀ ਡਾਕਟਰ ਅੰਬੇਡਕਰ ਨੌਜਵਾਨ ਸਭਾ ਔਰ ਸਾਰੀ ਜਿਹੜੀ ਨਗਰ ਪੰਚਾਇਤ ਆ ਉਹਨਾਂ ਕੋ ਵੀ ਭਾਣੋਕੀ ਦੀ ਨਗਰ ਪੰਚਾਇਤ ਕੋ ਵੀ ਉਹਨਾਂ ਨੇ ਜਿਹੜੀ ਸੌਰੀ ਫੀਲ ਕਰ ਲਈ ਆ ਤੇ ਅਸੀਂ ਅੱਗੇ ਤੋਂ ਇਹ ਵਰਨਿੰਗ ਵਿੱਚ ਦਿੰਦੇ ਆ ਭਈ ਬਾਬਾ ਸਾਹਿਬ ਅੰਬੇਡਕਰ ਜੀ ਪ੍ਰਤੀ ਕਦੇ ਵੀ ਕਦੇ ਪੱਦੀ ਸ਼ਬਦਾਵਲੀ ਅਸੀਂ ਬਰਦਾਸ਼ਤ ਅੰਬੇਡਕਰ ਸੈਨਾ ਮੂਲ ਨਿਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਭਾਈ ਭਾਣਜੀ ਇੱਕ ਗੱਲ ਦਾ ਵੀ ਮੁੱਦਾ ਪਟਿਆ ਭਾਣਜੀ ਪਿੰਡ ਦੇ ਵਿੱਚ ਉਹਦੇ ਬਾਰੇ ਕੀ ਜਾਣਨਾ ਚਾਹੀਦਾ ਉਹ ਇੱਕ ਤੋਂ ਲੱਗ ਮਸਲਾ ਸੀਗਾ ਜੀ ਸਾਡਾ ਮਸਲਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਪ੍ਰਤੀ ਜਿਹੜੀ ਗਲਤ ਸ਼ਬਦਾਵਲੀ ਬੋਲੀ ਜਾ ਉਹਨੂੰ ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਸਮੂਹ ਜਿਹੜਾ ਸ਼ੈਡਿਊਲ ਕਾਸਟ ਦਲਿਤ ਸਮਾਜ ਆ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਚਾਹੇ ਬਾਬਾ ਸਾਹਿਬ ਡਾਕਟਰ ਭੀਮਰਾਓਂ ਬੇਲਕਰ ਜੀ ਦੀ ਗੱਲ ਹੋਵੇ ਚਾਹੇ ਸਤਗੁਰ ਅਰਮਦਾਸ ਮਹਾਰਾਜ ਜੀ ਦੀ ਗੱਲ ਹੋਵੇ ਚਾਹੇ ਭਗਵਾਨ ਵੀਰ ਭਗਵਾਨ ਬਾਲਮੀਕ ਮਹਾਰਾਜ ਜੀ ਦੀ ਗੱਲ ਹੋਵੇ ਚਾਹੇ ਸਤਗੁਰ ਕਬੀਰ ਮਹਾਰਾਜ ਜੀ ਦੀ ਗੱਲ ਹੋਵੇ ਹੁਣ ਆਪਣੀ ਐਸਐਚਓ ਸਾਹਿਬ ਨਾਲ ਅੰਦਰ ਕੀ ਮੀਟਿੰਗ ਦੇ ਵਿੱਚ ਹੋਈ ਐਸਐਚਓ ਸਾਹਿਬ ਨੇ ਜਿਹੜੇ ਲੇਡੀਜ਼ ਜਿਹੜੇ ਇਹਨੂੰ ਲੇਡੀਜ਼ ਸੀ ਉਹਨਾਂ ਨੇ ਜਿਹੜੀ ਆ ਆਪਣੀ ਸੌਰੀ ਫੀਲ ਕਰ ਲਈ ਆ ਅਸੀਂ ਐਸਐਚਓ ਸਾਹਿਬ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਦੇ ਵਿੱਚ ਬ